ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਹੈ ਜੀ ਤਰਸਿੱਕਾ ਜੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰ ਦੇ ਹੀ ਪਸ਼ੂ ਆ, ਚੰਗੇ ਰਿਕਾਰਡ ਵਾਲੇ ਆ, ਟੌਪ ਦੇ ਪਸ਼ੂ ਆ। ਸਭ ਤੋਂ ਪਹਿਲਾਂ ਕੋਈ ਵੀਰ ਪਸ਼ੂ ਖਰੀਦਦਾ, ਆ ਕੇ ਆਪਣੀ ਤਸੱਲੀ ਚੈੱਕ ਕਰਨਾ ਉਹਦੀ ਜ਼ਿੰਮੇਵਾਰੀ ਆ ਜੀ, ਜਿਹਨੇ ਪੈਸੇ ਖਰਚਣੇ ਆ ਜੀ। ਆ ਕੇ ਆਪਣੀ ਤਸੱਲੀ ਕਰਕੇ ਫੇਰ ਪਸ਼ੂ ਖਰੀਦਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ, 8566004918। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਗੱਲਬਾਤ ਕਰਾਉਂਦੇ ਆ, ਦੋਵੇਂ ਝੋਟੀਆਂ ਗੱਭਣਾਂ ਸੇਲ ਕਰਨੀਆਂ ਜੀ। ਗੱਲਬਾਤ ਕਰਾਉਂਦੇ ਆ ਅੰਕਲ ਹੋਣਾਂ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ।
ਠੀਕ ਆ ਜੀ, ਘਰ ਦੇ ਹੀ ਪਸ਼ੂ ਆਪਣੇ?
ਹਾਂਜੀ, ਘਰ ਦੇ ਜੀ।
ਠੀਕ ਆ, ਵਪਾਰ ਤੇ ਨਹੀਂ ਨਾ ਕਰਦੇ?
ਨਹੀਂ ਜੀ, ਬੱਚੇ ਬਾਹਰ ਗਏ, ਨਹੀਂ ਕਰਦੇ ਜੀ।
ਠੀਕ ਹੈ ਜੀ। ਤੇ ਦੋ ਝੋਟੀਆਂ ਸੇਲ ਕਰਨੀਆਂ?
ਹਾਂਜੀ, ਦੋ ਕਰਨੀਆਂ ਜੀ।
ਦੋਵੇਂ ਗੱਭਣਾਂ ਹੈ?
ਹਾਂਜੀ, ਦੋਵੇਂ ਗੱਭਣਾਂ।
ਠੀਕ ਹੈ ਜੀ।
ਦੋਵੇਂ ਦੂਜੇ ਦੂਜੇ ਸੂਏ ਜੀ।
ਅੱਛਾ, ਦੂਜੇ ਦੂਜੇ ਸੂਏ।
ਹਾਂਜੀ, ਦੋਵੇਂ।
ਆਪਣਾ ਨਾਮ ਦੱਸ ਦਿਓ ਜੀ।
ਹਰਦਿਆਲ ਸਿੰਘ ਜੀ।
ਠੀਕ ਆ, ਹਰਦਿਆਲ ਸਿੰਘ ਨਾਂ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
8283874973 ਜੀ।
ਠੀਕ ਹੈ ਜੀ। ਤੇ ਪਿੰਡ ਕਿਹੜਾ ਪੈ ਜਾਂਦਾ ਜੀ ਇਹ?
ਤਰਸਿੱਕਾ ਜੀ, ਡੇਰਾ ਭਗਤਾਂ ਦਾ।
ਡੇਰਾ ਭਗਤਾਂ ਦਾ ਤਰਸਿੱਕਾ ਪਿੰਡ।
ਹਾਂਜੀ, ਹਾਂਜੀ।
ਠੀਕ ਹੈ, ਜ਼ਿਲ੍ਹਾ ਆਪਾਂ ਨੂੰ ਕਿਹੜਾ ਲੱਗਦਾ ਜੀ?
ਅੰਮ੍ਰਿਤਸਰ ਜੀ।
ਤਹਿਸੀਲ ਜੀ?
ਆਪਣਾ ਸਬ ਤਹਿਸੀਲ ਤਰਸਿੱਕਾ ਜੀ।
ਤਹਿਸੀਲ ਵੀ ਤਰਸਿੱਕਾ ਵਾ।
ਹਾਂਜੀ, ਤਹਿਸੀਲ ਵੀ ਤਰਸਿੱਕਾ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਬਾਬਾ ਜੀ ਨੇ ਝੋਟੀਆਂ ਸੇਲ ਕਰਨੀਆਂ ਦੋਵੇਂ, ਬਹੁਤ ਹੀ ਸੋਹਣੀਆਂ, ਵੱਡੇ ਕੱਦ ਕਾਠ ਦੀਆਂ ਮਾਲਕ ਨੇ, ਦੋਵੇਂ ਝੋਟੀਆਂ ਗੱਭਣਾਂ ਨੇ। ਤੇ ਆਹ ਝੋਟੀ ਪਹਿਲੇ ਨੰਬਰ ਤੇ ਦਿਖਾਵਾਂਗੇ ਆਪਾਂ। ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਦੀ ਕੁਆਲਿਟੀ ਚੈੱਕ ਕਰ ਲਓ ਜੀ। ਥਣ ਥੁਣ ਬੜਾ ਸੋਹਣਾ ਲੱਗਾ ਝੋਟੀ ਨੂੰ, ਆਹ ਵੇਖ ਸਕਦੇ ਆ ਜੀ। ਆਹ ਵੇਖੋ, ਕੱਦ ਕਾਠ ਵੀ ਪੂਰਾ ਚੰਗਾ ਵਾ। ਆਹ ਵੇਖੋ ਹਵਾਨਾ, ਹਵਾਨਾ ਵੀ ਚੈੱਕ ਕਰ ਲਓ, ਅਜੇ ਦਿਨ ਲੈ ਜਾਣਗੀਆਂ। ਬਾਬਾ ਜੀ, ਕਿੰਨੇ ਦਿਨ ਲੈ ਜੂਗੀ ਆਹ ਝੋਟੀ?
ਇਹ ਜੀ ਮਤਲਬ 15 ਤਰੀਕ ਨੂੰ ਦਿਨ ਪੂਰੇ ਦੇ।
ਅੱਛਾ, 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਹਾਂਜੀ, 15।
ਠੀਕ ਹੈ ਜੀ। ਇਹਦਾ ਸੂਆ ਕਿੰਨਵਾਂ ਜੀ?
ਦੂਜਾ ਜੀ।
ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਠੀਕ ਆ, ਦੁੱਧ ਕਿੰਨਾ ਚਵਾਇਆ ਇਹਨੇ ਪਹਿਲੇ ਸੂਏ?
ਦੁੱਧ 14 ਤੋਂ 15, 14 ਕਿਲੋ।
14 ਕਿਲੋ ਦੁੱਧ ਚਵਾਇਆ ਇਹਨੇ।
ਹਾਂਜੀ, ਹਾਂਜੀ।
ਠੀਕ ਹੈ ਜੀ। ਬਾਕੀ ਬਹੁਤ ਹੀ ਸੋਹਣੀ ਝੋਟੀ ਆ। ਬਾਬਾ ਜੀ, ਇਹਨੂੰ ਖੋਲ੍ਹ ਕੇ ਤੋਰੀਏ ਕਰਾਂ। ਪੂਰੇ ਕੱਦ ਕਾਠ ਦੀ ਵੱਡੀ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਜੀ, ਫੇਸ ਦੀ ਕੁਆਲਿਟੀ ਚੈੱਕ ਕਰ ਲਓ, ਹਾਈਟ ਆਪ ਚੈੱਕ, ਅੰਦਾਜ਼ਾ ਲਾ ਲਓ ਕਿੱਡੀ ਆ ਜੀ। ਬਾਕੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ, ਜਦੋਂ ਵੀ ਵੇਖਣੀ ਆ, ਉਦੋਂ ਆਪਣੇ ਫੋਨ ਦੇ ਵਿੱਚ ਵੱਡੀ ਸਕਰੀਨ ਕਰਕੇ ਵੇਖਣੀ ਆ, ਪਤਾ ਲੱਗ ਜਾਂਦਾ ਜੀ ਡੰਗਰ ਦੀ ਹਾਈਟ ਕਿੱਡੀ ਆ ਜੀ। ਆਪਾਂ ਕੋਈ ਜ਼ੂਮ ਨਹੀਂ ਕਰਦੇ, ਜਿੱਡਾ ਡੰਗਰ ਹੁੰਦਾ ਓਡਾ ਦਿਖਾਉਂਦੇ ਆ ਜੀ। ਚੈੱਕ ਕਰ ਲਓ ਜੀ, ਹਵਾਨਾ ਵੀ ਚੈੱਕ ਕਰ ਲਓ, ਥਣਾਂ ਦਾ ਗੈਪ ਵੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਕਾਇਮ ਆ। ਅਜੇ ਦਿਨ 10 ਲੈ ਜੂਗੀ ਬਾਬਾ ਜੀ?
ਹਾਂਜੀ, ਲੈ ਜਾਊ।
10 ਦਿਨ ਬਾਬਾ ਜੀ ਕਹਿੰਦੇ ਲੈ ਜੂਗੀ। ਤੇ ਆਪਣੀ ਨਰਖ ਪਰਖ ਆ ਕੇ ਤੁਸੀਂ ਆਪ ਵੀ ਚੈੱਕ ਕਰ ਲੈਣੀ ਆ। ਬਹੁਤ ਹੀ ਸੋਹਣੀ ਆ ਝੋਟੀ, ਗੋਲ ਆ ਜੀ, ਲਿੱਸੀ ਰਿੰਗੀ, ਪੂਰੀ ਕਾਇਮ ਆ, ਤਗੜੀ ਆ ਝੋਟੀ।
ਇਹਦਾ ਮੁੱਲ ਵੀ ਜਾਇਜ਼ ਕਰਨਾ, ਫੋਨ ਜ਼ਰੂਰ ਕਰ ਲਿਓ। ਥਣ ਥੁਣ ਇੱਕ ਵਾਰ ਲਾਗੇ ਤੋਂ ਤੁਸੀਂ ਆਪ ਚੈੱਕ ਕਰ ਲਓ, ਬੜਾ ਸੋਹਣਾ ਥਣ ਆ। ਸਿੰਗ ਦੀ ਕੁਆਲਿਟੀ ਆਹ ਵੇਖੋ ਜੀ, ਪੂਰੀ ਮੋਹਰਾ ਦੇ ਵਿੱਚ ਆਉਂਦੀ ਆ, ਚੰਗੀ ਸੋਹਣੀ ਆ, ਸਾਂਭੀ ਵੀ ਚੰਗੀ ਆ। ਹਵਾਨਾ ਇੱਕ ਵਾਰ ਜਦੋਂ ਤਿਆਰ ਹੋ ਗਈ, ਪੂਰੇ ਬਟਨ ਦਿਖਣਗੇ, ਬਟਨ ਵਾਲਾ ਹਵਾਨਾ ਤਿਆਰ ਹੋਣਾ ਇਹਦਾ। ਦਿਨ 10 ਹੀ ਖੜੂ ਕਿ ਉੱਪਰ ਵੀ ਲੈ ਜੂ?
ਹਾਂਜੀ, 15 ਤਰੀਕ ਨੂੰ ਦਿਨ ਪੂਰੇ ਆ।
ਅੱਛਾ, ਉੱਪਰ ਲੈ ਜਾਂਦੀ ਦਿਨ?
ਉੱਤੇ ਲਊਗੀ। ਉੱਤੇ ਲਊਗੀ।
ਆ 2-4 ਦਿਨ ਕਈ ਵਾਰ ਲੈ ਜਾਂਦਾ, ਅੱਗਾ ਪਿੱਛਾ ਹੋ ਜਾਂਦਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਐਰਕਾ ਦੁੱਧ ਕਿੰਨਾ ਚਵਾਊਗੀ ਇਹ?
ਐਰਕਾਂ ਵੇਖੋ ਜੀ, 16 ਤੋਂ 17 ਵੀ ਚਵਾ ਸਕਦੀ ਹੈ।
ਠੀਕ ਹੈ ਜੀ।
ਹਾਂਜੀ।
ਸਹੀ ਹੈ। 16-17 ਐਡੀ ਮੱਝ ਨੂੰ ਕਹਿੰਦਾ ਕੱਖ ਨਹੀਂਗਾ।
ਹਾਂਜੀ, ਹਾਂਜੀ।
ਅਜੇ ਤੇ ਦੂਜਾ ਸੂਆ ਦੱਸਿਆ ਤੁਸੀਂ ਇਹਦਾ।
ਹਾਂਜੀ।
ਗਾਂ ਵੀ ਵਾਧੇ ਦੀ ਆ ਇਹ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਜੀ ਕੱਲੀ ਦਾ 60,000 ਰੁਪਇਆ ਇਹਦਾ। 1,60,000।
1,60,000 ਮੁੱਲ ਕਰਨਾ ਜੀ। ਠੀਕ ਹੈ ਜੀ, ਠੀਕ ਹੈ। ਚਲੋ ਕੋਈ ਗੱਲ ਨਹੀਂ, ਕਈ ਵਾਰ ਭੁਲੇਖਾ ਪੈ ਜਾਂਦਾ ਵਾ। 1,60,000 ਰੁਪਈਆ ਮੁੱਲ ਕਰਦੇ ਆ ਜੀ ਇਹਦਾ। ਫੋਨ ਕਰ ਲਿਓ, ਆ ਕੇ ਚੈੱਕ ਕਰ ਲਿਓ, ਤਸੱਲੀ ਕਰ ਲਿਓ ਜੀ ਆਪਣੀ। ਦੂਜੇ ਨੰਬਰ ਤੇ ਇੱਕ ਹੋਰ ਦਿਖਾਉਣੀ ਆ। ਆਹ ਵੇਖੋ ਜੀ, ਬੜਾ ਸੋਹਣਾ ਸਿੰਗ ਸੁੰਗ ਲੱਗਾ ਇਹਦਾ ਵੀ, ਆਹ ਵੇਖ ਸਕਦੇ ਆ। ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂਗਾ ਇਹਨਾਂ ਦਾ। ਥਣ ਥੁਣ ਇਹਦੇ ਵੀ ਸੋਹਣਾ ਲੱਗਾ ਜੀ। ਆਹ ਵੇਖੋ ਜੀ, ਕੱਦ ਕਾਠ ਦੀ ਇਹ ਵੀ ਚੰਗੀ ਆ। ਬਾਕੀ ਇਹਦਾ ਵੀ ਹਵਾਨਾ ਜਿਹੜਾ ਬਟਨਾਂ ਵਾਲਾ ਹੀ ਤਿਆਰ ਹੋਣਾ ਤੇ ਬੜਾ ਸੋਹਣਾ ਲੇਵਾ ਇਹਨੇ ਤਿਆਰ ਕਰਨਾ। ਜਦੋਂ ਤਿਆਰ ਹੋ ਗਈ, ਹਵਾਨਾ ਵੀ ਕਾਫੀ ਪਿੱਛੇ ਤੱਕ ਲੈ ਕੇ ਜਾਊਗੀ। ਬਹੁਤ ਹੀ ਸੋਹਣੀ ਆ ਜੀ ਝੋਟੀ। ਆਹ ਦੇਖ ਸਕਦੇ, ਹਵਾਨਾ ਚੈੱਕ ਕਰ ਲਓ ਇਹਦਾ, ਥੋੜਾ ਸਾਡੇ ਤੋਂ ਡਰਦੀ ਆ। ਆਹ ਵੇਖੋ ਜੀ। ਹਾਂਜੀ ਬਾਬਾ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਹੀ ਦੂਜਾ ਜੀ।
ਅੱਛਾ, ਦੂਜਾ ਸੂਆ।
ਹਾਂਜੀ, ਹਾਂਜੀ।
ਠੀਕ ਆ ਜੀ। ਕਿੰਨੇ ਦਿਨ ਲੈ ਜੂਗੀ ਇਹ?
ਇਹ 20 ਦਿਨ ਲੈ ਜੂਗੀ।
ਅੱਛਾ, 20 ਦਿਨ ਲੈ ਜੂਗੀ।
20 ਦਿਨ।
ਬਾਕੀ ਤਿਆਰ ਚੰਗੀ, ਹਵਾਨਾ ਹੂਨਾ ਚੰਗਾ ਖੋਲਦੀ ਆ?
ਬਹੁਤ ਜੀ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ।
ਤੇ
ਇਹਦੀ ਕੁਆਲਿਟੀ ਵਧੀਆ ਜੀ।
ਅੱਛਾ, ਇਹਦੀ ਕੁਆਲਿਟੀ ਵਧੀਆ।
ਹਾਂਜੀ, ਹਾਂਜੀ।
ਤੇ ਦੁੱਧ ਕਿੰਨਾ ਚਵਾਉਂਦੀ ਆ ਜੀ?
ਇਹ ਦੁੱਧ 18 ਕਿਲੋ।
ਅੱਛਾ, ਇਹ ਜਿਹੜਾ ਪਹਿਲੇ ਸੂਏ 18 ਕਿਲੋ ਚਵਾਇਆ ਇਹਨੇ?
ਹਾਂਜੀ, 17 ਤੋਂ 18।
17 ਤੋਂ 18 ਲੀਟਰ ਦੁੱਧ ਚਵਾਇਆ ਇਹਨੇ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਦਿਨ 20 ਲੈ ਜੂਗੀ ਇਹ?
ਹਾਂਜੀ, 20 ਲੈ ਜੂਗੀ।
ਇਹਨੂੰ ਵੀ ਖੋਲ ਲਓ ਜੀ।
ਉਹਦੇ ਨਾਲੋਂ 15 ਦਿਨ ਮਗਰੋਂ ਆ।
ਠੀਕ ਹੈ ਜੀ। ਸਿੰਗ ਕੁਆਲਿਟੀ ਚੈੱਕ ਕਰ ਲਓ, ਫੇਸ ਵੀ ਬਹੁਤ ਸੋਹਣਾ ਝੋਟੀ ਦਾ, ਬੇਲ ਬਹੁਤ ਲੰਬੀ ਆ, ਕੱਦ ਕਾਠ ਵੀ ਚੰਗਾ ਤੇ ਹਵਾਨਾ ਬਹੁਤ ਹੀ ਸੋਹਣਾ। ਜਦੋਂ ਅਡਰ ਤਿਆਰ ਕਰ ਲਿਆ ਨਾ, ਆਹ ਵੇਖੋ ਜੀ, 20 ਦਿਨ ਕਿਹਾ ਇਹਨਾਂ ਨੇ, 20 ਦਿਨਾਂ ਨੂੰ ਬਹੁਤ ਹੀ ਸੋਹਣਾ ਹਵਾਨਾ ਤਿਆਰ ਕਰ ਲੂਗੀ। ਥੋੜਾ ਜਿਹਾ ਡਰਦੀ ਆ ਸਾਡੇ ਤੋਂ। ਆਹ ਵੇਖ ਸਕਦੇ ਆ, ਕੱਦ ਕਾਠ ਦੀ ਪੂਰੀ ਚੰਗੀ ਆ ਜੀ। ਥਣ ਥੁਣ ਬਹੁਤ ਸੋਹਣਾ ਲੱਗਾ ਜੀ ਕਰਮ ਵਾਲੀ ਨੂੰ। ਹਵਾਨਾ ਚੈੱਕ ਕਰ ਲਓ ਜੀ, ਆਹ ਵੇਖੋ ਇਹ ਹਵਾਨਾ ਬਹੁਤ ਹੀ ਸੋਹਣੀ ਹੈ। ਬਾਕੀ ਤਿਆਰ ਜਦੋਂ 20 ਦਿਨਾਂ ਨੂੰ ਹੋਈ, ਉਦੋਂ ਬੋਲੂਗੀ ਮੂੰਹ ਤੋਂ ਝੋਟੀ ਕਿ ਹੈਗੀ ਆ ਮੈਂ।
ਠੀਕ ਆ, 20 ਦਿਨਾਂ ਨੂੰ ਫਿਰ ਚੰਗੀ ਤਿਆਰ ਹੋ ਜੂਗੀ ਇਹ।
ਹਾਂਜੀ, ਬਿਲਕੁਲ ਤਿਆਰ ਹੋ ਜੀ।
ਇਹ ਆ ਕਿ ਹਵਾਨਾ ਬਹੁਤ ਸੋਹਣਾ, ਹੁਣ ਵੀ ਬੜਾ ਸੋਹਣਾ ਦਿਖਾਉਂਦੀ ਆ।
ਬਹੁਤ ਐਡੜੀਆਂ ਵਿੱਢਾਂ ਤੇ ਥਣ ਲੈ ਜਾਂਦੀ ਹੈ ਜੀ।
ਥਣ ਪੂਰਾ ਖੋਲ ਦਿੰਦੀ ਆ, ਐ ਹਵਾਨਾ ਪੂਰਾ ਪਿੱਛੇ ਤੱਕ।
ਮੈਂ ਨਾ ਗੱਲ ਹੀ ਕੋਈ ਨਹੀਂ। ਹਾਂਜੀ, ਪਿੱਛੇ ਤੱਕ।
ਠੀਕ ਆ, ਠੀਕ ਆ। ਬਟਨ ਲੱਗੇ ਆ ਹਵਾਨੇ ਦੇ ਤੇ ਦਿਖਦੇ ਹੋਣੇ ਫਿਰ।
ਹਾਂਜੀ ਹਾਂਜੀ, ਕੁਆਲਿਟੀ ਵਧੀਆ ਜੀ।
ਕੁਆਲਿਟੀ ਵਧੀਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਐਰਕਾ ਦੁੱਧ ਕਿੰਨਾ ਚਵਾ ਜੂ?
ਐਰਕਾ ਤਾਂ ਵੇਖੋ ਕਰੂਗੀ 20 ਕਿਲੋ।
20 ਕਿਲੋ ਕਰਨਾ ਚਾਹੀਦਾ ਜੀ ਝੋਟੀ।
ਕਰਨਾ ਚਾਹੀਦਾ ਐਰਕਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ 1.80 ਹੈ ਜੀ।
ਅੱਛਾ, 1.80 ਮੁੱਲ ਕਰਨਾ ਜੀ ਇਹਦਾ।
ਹਾਂਜੀ ਹਾਂਜੀ।
ਤੇ ਜੇ ਜੋੜਾ ਹੀ ਪਸੰਦ ਆ ਗਿਆ?
ਜੋੜਾ ਦੇ ਦਾਂਗੇ ਜੀ।
ਠੀਕ ਆ, ਜੋੜਾ 340 ਦਾ ਬਣਦਾ ਜੀ।
ਹਾਂਜੀ, 3 ਲੱਖ ਦਾ ਦੇ ਦਾਂਗੇ ਜੀ।
40,000 ਹੀ ਡਾ ਦੇਣਾ ਆ, ਖੁੱਲੀ ਛੋਟ ਕਰ ਦੇਣੀ ਆ।
ਹਾਂਜੀ, 3 ਦਾ ਦੇਣਾ। ਹਾਂਜੀ, ਖੁੱਲੀ।
ਬਾਕੀ ਕੋਈ ਫੋਨ ਕਰ ਲੇ, ਮੋੜਨਾ ਨਹੀਂ ਕਿਸੇ ਨੂੰ।
ਨਹੀਂ ਜੀ, ਮੋੜ ਨਹੀਂ।
ਠੀਕ ਆ ਜੀ, ਚੰਗੇ ਟੌਪ ਦੇ ਪਸ਼ੂ ਆ। ਤੇ ਬਾਕੀ ਇਹ ਨਹੀਂ ਕਿ ਇਹ ਦੋਵੇਂ ਟੌਪ ਦੇ ਆ, ਇਹ ਬਾਬਾ ਜੀ ਹੁਣਾਂ ਦਾ ਮਾਲ ਪੂਰਾ ਹੀ ਸਾਰਾ ਹੀ ਬਹੁਤ ਹੀ ਸੋਹਣਾ।
ਹਾਂਜੀ ਹਾਂਜੀ।
ਆਪਾਂ ਇੱਕ ਵਾਰ ਸਾਰੇ ਮਾਲ ਤੇ ਕੈਮਰਾ ਮਾਰ ਦਿੰਨੇ ਆ। ਬਾਕੀ ਟੌਪ ਦੀਆਂ ਮੱਝਾਂ ਰੱਖੀਆਂ ਵਾ। ਆਹ ਵੇਖੋ ਜੀ, 20 20 22 22 ਲੀਟਰ ਵਾਲੀਆਂ ਮੱਝਾਂ ਸਾਰੀਆਂ ਬਾਬਾ ਜੀ ਹੁਣਾਂ ਕੋਲ। ਤੇ ਆਹੀ ਦੋ ਸੇਲ ਕਰਨੀਆਂ ਵਾ। ਚੰਗੇ ਸਾਰੀਆਂ ਚੰਗਾ ਹੀ ਦੁੱਧ ਦਿੰਦੀਆਂ ਨਾ ਬਾਬਾ ਜੀ?
ਹਾਂਜੀ, ਸਾਰੀਆਂ ਜੀ।
ਠੀਕ। ਅੱਛਾ, ਮਾਲਵੇ ਤੋਂ ਲਿਆਉਂਦੇ
ਉਹ ਫਿਰ ਮੁੰਡਾ ਬਾਹਰ ਚੱਲ ਜਾਣਾ, ਉਹਦਾ ਕਰਕੇ ਫਿਰ ਮੈਂ ਕਿਹਾ ਵੀ।
ਨੇ? ਮਾਲਵੇ ਤੋਂ ਲਿਆਉਂਦੇ ਕਿ ਹਰਿਆਣੇ ਤੋਂ?
ਹਾਂਜੀ, ਉੱਥੋਂ ਲਿਆਂਦੀਆਂ, ਮਾਲਵੇ ਤੋਂ ਲਿਆਂਦੀਆਂ ਜਾ ਰਾਮਪੁਰਾ ਫੂਲ ਤੋਂ।
ਅੱਛਾ, ਮਾਲਵੇ ਤੋਂ ਲਿਆਂਦੀਆਂ, ਰਾਮਪੁਰਾ ਫੂਲ ਤੋਂ।
ਹਾਂਜੀ
ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ?
ਹਾਂਜੀ, ਬਸ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਆਹੀ ਦੋ ਝੋਟੀਆਂ ਸੇਲ ਕਰਨੀਆਂ, ਚੰਗੀਆਂ ਸੋਹਣੀਆਂ ਵੱਡੇ ਕੱਦ ਕਾਠ ਦੀਆਂ ਮਾਲਕ ਆ। ਆ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ। ਤੁਸੀਂ 3 ਲੱਖ ਰੁਪਈਆ ਖਰਚਣਾ ਜੀ। 3 ਲੱਖ ਜਿਹਨੇ ਖਰਚਣਾ ਉਹਦਾ ਫਰਜ਼ ਬਣਦਾ ਆ ਕੇ ਆਪਣੀ ਵੀ ਤਸੱਲੀ ਕਰ ਲੇ। ਕਿਉਂ ਬਾਬਾ ਜੀ?
ਹਾਂਜੀ ਹਾਂਜੀ
ਠੀਕ ਹੈ ਨਾ? ਆਪਣਾ ਕੰਮ ਆਪਾਂ ਵੀਡੀਓ ਬਣਾ ਕੇ ਚੱਲ ਜਾਣਾ ਵਾ, ਜਿਹਨੇ ਪੈਸੇ ਖਰਚਣੇ ਆ ਉਹਦਾ ਫਰਜ਼ ਬਣਦਾ ਵੀ ਚੈੱਕ ਉਹਨੇ ਕਰਨੀ ਆ ਕੇ।
ਹਾਂਜੀ।
ਥਣ ਥੁਣ ਆਪਣੇ ਚੈੱਕ ਕਰ ਲਿਓ, ਥਣ ਬਹੁਤ ਹੀ ਸੋਹਣਾ ਲੱਗਾ ਵਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।